ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤੰਗਾ ਬਣ ਕੇ ਹਰਿਮੰਦਰ ਸਾਹਿਬ ਦੇ ਦਰ ਤੇ ਸ਼ਹੀਦ ਹੋਣ ਵਾਲਾ ਸੂਰਮਾ ਸ਼ਹੀਦ ਭਾਈ ਬਲਵਿੰਦਰ ਸਿੰਘ ਬਿੱਲਾ। ਅੱਜ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਸ਼ਹੀਦ ਭਾਈ ਬਲਵਿੰਦਰ ਸਿੰਘ ਬਿੱਲਾ ਜੀ ਦਾ ਇਤਿਹਾਸ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰਿਓ ਤਾਂ ਹਰ ਕੈ ਦੁਆਰ। ਸਿੱਖ ਇਤਿਹਾਸ ਅਜਿਹੇ ਸ਼ਹੀਦਾਂ ਦੀਆਂ ਗਾਥਾਵਾਂ ਨਾਲ ਭਰਿਆ ਪਿਆ ਹੈ, ਜਿਨ੍ਹਾਂ ਨੇ ਧਰਮ ਹੇਤ ਪਾਵਨ ਗੁਰੂ ਧਾਮਾਂ ਦੇ ਦਰ ਤੇ ਸ਼ਹਾਦਤ ਦੇ ਪਰਮ ਪਿਆਲੇ ਪੀਤੇ। ਸੋਲਾਂ ਸਾਲ ਦੀ ਉਮਰ ਵਿੱਚ ਇਹ ਮਾਣ ਹਾਸਲ ਕਰਨ ਵਾਲਾ ਅੰਮ੍ਰਿਤਸਰ ਦੀ ਅਜਨਾਲਾ ਤਹਿਸੀਲ ਦੇ ਪਿੰਡ ਚਮਿਆਰੀ ਦਾ ਜੰਮਪਲ ਭਾਈ ਬਲਵਿੰਦਰ ਸਿੰਘ ਬਿੱਲਾ ਇਹਨਾਂ ਹੀ ਸ਼ਹੀਦਾਂ ਦੀ ਕਤਾਰ ਵਿੱਚ ਆਉਂਦਾ ਹੈ। ਪੰਜ ਭੈਣਾਂ ਦੇ ਇੱਕੋ ਇੱਕ ਵੀਰ ਭਾਈ ਬਲਵਿੰਦਰ ਸਿੰਘ ਬਿੱਲਾ ਮਾਤਾ ਗੁਰਮੀਤ ਕੌਰ ਅਤੇ ਸਰਦਾਰ ਅਜਾਇਬ ਸਿੰਘ ਦੀਆਂ ਤਿੰਨ ਲੜਕੀਆਂ ਤੋਂ ਛੋਟੇ ਤੇ ਦੋ ਲੜਕੀਆਂ ਤੋਂ ਵੱਡੇ ਸਨ। ਆਪ ਦਾ ਜਨਮ ਸੰਨ ਉੱਨੀ ਸੌ ਉਣਹੱਤਰ ਸਾਲ 'ਚ ਹੋਇਆ। ਆਪ ਪਿੰਡ ਦੇ ਸਰਕਾਰੀ ਹਾਈ ਸਕੂਲ ਵਿੱਚ ਪੜ੍ਹਦੇ ਸਮੇਂ ਹੀ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਭਾਈ ਗੁਰਿੰਦਰ ਸਿੰਘ ਭੋਲਾ ਤਰਨਤਾਰਨ, ਜਿਨ੍ਹਾਂ ਦੀ ਮਾਸੀ ਆਪ ਦੇ ਪਿੰਡ ਦੀ ਵਸਨੀਕ ਸੀ, ਦੇ ਸੰਪਰਕ ਵਿੱਚ ਆਏ ਤੇ ਸਿੱਖ ਸਟੂਡੈਂਟਸ ਫੈਡਰੇਸ਼ਨ ਦੀਆਂ ਸਰਗਰਮੀਆਂ ਨਾਲ ਨਿੱਕੀ ਉਮਰੇ ਹੀ ਜੁੜ ਗਏ। ਇੱਕ ਵਾਰੀ ਭਾਈ ਗੁਰਿੰਦਰ ਸਿੰਘ ਭੋਲੇ ਦੇ ਨਾਲ ਅੰਮ੍ਰਿਤਸਰ ਦਰਸ਼ਨ ਦੀਦਾਰਿਆਂ ਪਿੱਛੋਂ ਵਾਪਸ ਆ ਕੇ ਆਪ ਨੇ ਆਪਣੀ ਮਾਤਾ ਨੂੰ ਕਿਹਾ, "ਓ ਬੀਬੀ, ਅੱਜ ਕਿਤੇ ਸੰਤਾਂ ਨੇ ਬਚਨ ਕੀਤੇ, ਓ ਹੋ ਹੋ, ਅੱਖਾਂ ਖੋਲ੍ਹ ਦਿੱਤੀਆਂ।" ਮਾਤਾ ਨੂੰ ਇਹ ਸੁਣ ਕੇ ਥੋੜ੍ਹਾ ਅਹਿਸਾਸ ਹੋਇਆ ਕਿ ਇਕਲੌਤਾ ਪੁੱਤਰ ਕਿਸ ਰਾਹ ਨੂੰ ਤੁਰ ਰਿਹਾ ਹੈ। ਹੈਰਾਨ ਹੋ ਕੇ ਕਹਿਣ ਲੱਗੀ, "ਤੂੰ ਕਿੱਥੋਂ ਸੰਤਾਂ ਨੂੰ ਮਿਲ ਆਇਆ?" ਭਾਈ ਬਲਵਿੰਦਰ ਸਿੰਘ ਕਹਿਣ ਲੱਗੇ, "ਮੈਂ ਮਿਲਿਆ ਨਹੀਂ ਉਹਨਾਂ ਨੂੰ, ਉਹਨਾਂ ਤਾਂ ਸਟੇਜ 'ਤੇ ਬਚਨ ਕੀਤੇ ਸੀ।" ਮਾਤਾ ਹੈਰਾਨ ਹੋ ਕੇ ਉਸਦੇ ਚਿਹਰੇ ਵੱਲ ਵੇਖਦੀ ਹੀ ਰਹਿ ਗਈ। ਫਿਰ ਕਹਿਣ ਲੱਗੀ, "ਤੂੰ ਨਾ ਜਾਇਆ ਕਰ ਉੱਥੇ, ਤੇਰੀ ਅਜੇ ਉਮਰ ਛੋਟੀ ਆ।" ਭਾਈ ਬਲਵਿੰਦਰ ਸਿੰਘ ਬਿੱਲਾ ਦਾ ਜਵਾਬ ਸੀ, "ਉੱਥੇ ਛੋਟੇ ਵੱਡੇ ਦੀ ਕੋਈ ਗੱਲ ਨਹੀਂ, ਉੱਥੇ ਤਾਂ ਬੱਚੇ ਵੀ ਤਿਆਰ ਨੇ ਤੇ ਬੁੱਢੇ ਵੀ, ਵਿਆਹੇ ਵੀ ਤੇ ਕੁਆਰੇ ਵੀ।" ਮਾਤਾ ਸਮਝ ਗਈ ਕਿ ਤੀਰ ਕਲੇਜੇ ਲੱਗ ਚੁੱਕਾ ਹੈ, ਹੁਣ ਪੁੱਤ ਨੂੰ ਇਸ ਰਾਹੋਂ ਮੋੜਨਾ ਮੁਸ਼ਕਲ ਹੈ। ਸਿੱਖ ਸਟੂਡੈਂਟਸ ਫੈਡਰੇਸ਼ਨ ਵਿੱਚ ਵਿਚਰਦੇ ਹੋਏ ਭਾਈ ਬਲਵਿੰਦਰ ਸਿੰਘ ਬਿੱਲਾ ਨਿੱਕੀ ਉਮਰ ਵਿੱਚ ਹੀ ਧਾਰਮਿਕ ਤੌਰ 'ਤੇ ਚੇਤੰਨ ਹੋ ਗਏ। ਉਹਨਾਂ ਦੀ ਪਰਿਵਾਰ ਅਕਾਲੀ ਦਲ ਨਾਲ ਜੁੜਿਆ ਹੋਇਆ ਸੀ, ਪਰ ਭਾਈ ਬਲਵਿੰਦਰ ਸਿੰਘ ਨੇ ਆਪਣੇ ਪਿਤਾ ਨੂੰ ਸਪਸ਼ਟ ਹੀ ਕਹਿ ਦਿੱਤਾ, "ਬਾਪੂ, ਇਹ ਅਕਾਲੀਏ ਨਹੀਂ, ਕਾਲੀਏ ਨੇ ਕਾਲੀਏ, ਇਹਨਾਂ ਨੇ ਤੁਹਾਡੀ ਬਾਤ ਨਹੀਂ ਪੁੱਛਣੀ।" ਸੰਤ ਜਰਨੈਲ ਸਿੰਘ ਵਰਗੇ ਅਣਖੀਲੇ ਜਰਨੈਲ ਦਾ ਸਿਪਾਹੀ ਬਣ ਜਾਣ ਵਾਲੇ ਕਿਸੇ ਜੁਝਾਰੂ ਤੋਂ ਅਜਿਹੀ ਸੂਝ-ਬੂਝ ਦੀ ਹੀ ਉਮੀਦ ਰੱਖੀ ਜਾ ਸਕਦੀ ਸੀ। ਬੇਸ਼ੱਕ ਉਹਨਾਂ ਦੀ ਉਮਰ ਅਜੇ ਪੰਦਰਾਂ ਕੁ ਸਾਲ ਦੀ ਹੀ ਸੀ। ਉਹ ਇਸ ਮੁੱਦੇ 'ਤੇ ਤਿੱਖਾ ਸੰਵਾਦ ਵੀ ਰਚਾਉਂਦੇ। ਬਾਪੂ ਅਜਾਇਬ ਸਿੰਘ ਵੀ ਪੁੱਤ ਨੂੰ ਸੰਤ ਜਰਨੈਲ ਸਿੰਘ ਜੀ ਦੇ ਸਰਲੱਥ ਕਾਫਲੇ ਦਾ ਹਿੱਸਾ ਬਣਨ ਤੋਂ ਰੋਕਣਾ ਚਾਹੁੰਦੇ ਸਨ, ਪਰ ਉਹਨਾਂ ਨੂੰ ਰੋਕਣ ਦਾ ਹਰ ਯਤਨ ਬਹਿਸ ਵਿੱਚ ਬਦਲ ਜਾਂਦਾ। ਇੱਕ ਵਾਰ ਬਾਪੂ ਅਜਾਇਬ ਸਿੰਘ ਨੇ ਕਿਹਾ, "ਆਖਰ ਮੈਂ ਤੇਰਾ ਪਿਓ ਆਂ।" ਸੀ। ਭਾਈ ਬਲਵਿੰਦਰ ਸਿੰਘ ਜਵਾਬ ਸੀ, "ਤੂੰ ਦੁਨਿਆਵੀ ਤੌਰ 'ਤੇ ਪਿਓ ਆਂ, ਪਰ ਉਹ ਪਿਓ ਦਸ਼ਮੇਸ਼ ਪਿਤਾ ਸਭ ਤੋਂ ਉੱਪਰ ਆ, ਮੈਂ ਤਾਂ ਉਸ ਦਾ ਕਿਹਾ ਮੰਨਣਾ।" ਇਸ ਸਿਧਾਂਤਕ ਉੱਤਰ ਦਾ ਸਰਦਾਰ ਅਜਾਇਬ ਸਿੰਘ ਕੋਲ ਕੋਈ ਜਵਾਬ ਨਹੀਂ ਸੀ। ਸੰਨ ਉੱਨੀ ਸੌ ਚੁਰਾਸੀ ਦੇ ਮਾਰਚ ਮਹੀਨੇ ਭਾਈ ਬਲਵਿੰਦਰ ਸਿੰਘ ਬਿੱਲਾ ਨੇ ਦਸਵੀਂ ਕਲਾਸ ਦੇ ਇਮਤਿਹਾਨ ਦੇਣੇ ਸਨ, ਪਰ ਪਹਿਲੇ ਪੇਪਰ ਤੋਂ ਇੱਕ ਦਿਨ ਪਹਿਲਾਂ ਭਾਈ ਬਲਵਿੰਦਰ ਸਿੰਘ ਬਿੱਲਾ ਅਚਾਨਕ ਹੀ ਕਿਤੇ ਚਲੇ ਗਏ। ਪਰਿਵਾਰ ਸਾਰਾ ਦਿਨ ਫਿਕਰਮੰਦ ਰਿਹਾ ਕਿ ਕੱਲ੍ਹ ਉਸ ਦਾ ਪਹਿਲਾ ਪੇਪਰ ਹੈ ਅਤੇ ਅੱਜ ਉਹ ਪਤਾ ਨਹੀਂ ਕਿੱਧਰ ਚਲਾ ਗਿਆ ਹੈ।
ਉਸੇ ਹੀ ਦਿਨ ਰਾਤ ਦੇ ਹਨੇਰੇ ਵਿੱਚ ਆਪ ਦੇ ਘਰ ਦੇ ਕੋਲ ਇੱਕ ਕਾਰ ਆ ਕੇ ਰੁਕੀ। ਕਾਰ ਵਿੱਚ ਉਤਰੇ ਭਾਈ ਗੁਰਿੰਦਰ ਸਿੰਘ ਭੋਲਾ ਅਤੇ ਨਾਲ ਉੱਤੋਂ ਦੀ ਗਾਤਰੇ ਕਿਰਪਾਨ ਸਜਾਈ ਭਾਈ ਬਲਵਿੰਦਰ ਸਿੰਘ ਬਿੱਲਾ। ਭਾਈ ਬਿੱਲਾ ਹੁਣੇ-ਹੁਣੇ ਚੌਂਕ ਮਹਿਤਾ ਤੋਂ ਅੰਮ੍ਰਿਤਪਾਨ ਕਰਕੇ ਆਏ ਸਨ। ਭਾਈ ਗੁਰਿੰਦਰ ਸਿੰਘ ਭੋਲਾ ਨੂੰ ਪਰਿਵਾਰ ਦੀ ਪਰੇਸ਼ਾਨੀ ਦਾ ਪਤਾ ਲੱਗਾ ਤਾਂ ਉਹ ਕਹਿਣ ਲੱਗੇ, ਇਮਤਿਹਾਨ ਇਕੱਲਾ ਬਿੱਲੇ ਦਾ ਹੀ ਨਹੀਂ, ਭੋਲੇ ਦਾ ਵੀ ਹੈ। ਇਸ ਪਿੱਛੋਂ ਵੀ ਭਾਈ ਗੁਰਿੰਦਰ ਸਿੰਘ ਭੋਲਾ, ਭਾਈ ਭੁਪਿੰਦਰ ਸਿੰਘ ਬਿੱਟੂ ਅਤੇ ਭਾਈ ਬਲਵਿੰਦਰ ਸਿੰਘ ਬਿੱਲਾ ਦੀਆਂ ਸਿੱਖ ਸਟੂਡੈਂਟਸ ਫੈਡਰੇਸ਼ਨ ਦੀਆਂ ਸਰਗਰਮੀਆਂ ਜਾਰੀ ਰਹੀਆਂ। ਆਪ ਦਾ ਸ੍ਰੀ ਦਰਬਾਰ ਸਾਹਿਬ ਆਉਣਾ ਜਾਣਾ ਵੀ ਬਣਿਆ ਹੀ ਰਹਿੰਦਾ। ਜਦੋਂ ਹਿੰਦੁਸਤਾਨੀ ਸਰਕਾਰ ਅਤੇ ਇਸ ਦੇ ਟੁੱਕੜ ਬੋਚਾਂ ਦੀ ਸ਼ਹਿ 'ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨੇੜਲੇ ਸਾਥੀ ਭਾਈ ਸੁਰਿੰਦਰ ਸਿੰਘ ਸੋਢੀ ਦਾ ਕਤਲ ਹੋਇਆ ਤਾਂ ਭਾਈ ਭੋਲਾ, ਭਾਈ ਬਿੱਟੂ ਤੇ ਭਾਈ ਬਿੱਲਾ ਸਾਰੇ ਕੰਮ ਛੱਡ ਕੇ ਸ੍ਰੀ ਦਰਬਾਰ ਸਾਹਿਬ ਪਹੁੰਚੇ ਅਤੇ ਜੁਝਾਰੂ ਕਾਫਲੇ ਦੀ ਪਿੱਠ ਪਿੱਛੇ ਹੋ ਰਹੇ ਕਮੀਨੇ ਵਾਰ ਬਾਰੇ ਵਿਚਾਰਾਂ ਕੀਤੀਆਂ। ਇਹਨਾਂ ਹੀ ਦਿਨਾਂ ਵਿੱਚ ਭਾਈ ਗੁਰਿੰਦਰ ਸਿੰਘ ਭੋਲਾ ਹਿੰਦ ਸਮਾਚਾਰ ਗਰੁੱਪ ਦੇ ਰਮੇਸ਼ ਚੰਦਰ ਦੇ ਕਤਲ ਪਿੱਛੋਂ ਜੰਡਿਆਲੇ ਕੋਲੋਂ ਇੱਕ ਸਟੇਨਗਨ ਸਮੇਤ ਗ੍ਰਿਫਤਾਰ ਹੋ ਗਏ। ਚਰਚਾ ਸੀ ਕਿ ਉਹ ਹੁਣ ਹਰਿਆਣੇ ਦੇ ਮੁੱਖ ਮੰਤਰੀ ਭਜਨ ਲਾਲ ਵੱਲ ਜਾ ਰਹੇ ਸਨ। ਭਾਈ ਭੋਲੇ ਦੀ ਗ੍ਰਿਫਤਾਰੀ ਪਿੱਛੋਂ ਭਾਈ ਭੁਪਿੰਦਰ ਸਿੰਘ ਬਿੱਟੂ ਵੀ ਅਜਨਾਲੇ ਦੀ ਇੱਕ ਵਾਰਦਾਤ ਵਿੱਚ ਸ਼ਨਾਖਤ ਹੋ ਕਾਰਨ ਪੁਲਿਸ ਦੇ ਨਿਸ਼ਾਨੇ 'ਤੇ ਆਉਣ ਪਿੱਛੋਂ ਪੱਕੇ ਹੀ ਸ੍ਰੀ ਦਰਬਾਰ ਸਾਹਿਬ ਰਹਿਣ ਲੱਗ ਪਏ। ਇਲਾਕੇ 'ਚ ਫੈਡਰੇਸ਼ਨ ਵਰਕਰ ਵਜੋਂ ਪੰਦਰਾਂ ਸਾਲ ਦੇ ਭਾਈ ਬਲਵਿੰਦਰ ਸਿੰਘ ਬਿੱਲਾ ਨੇ ਆਪਣੀਆਂ ਸਰਗਰਮੀਆਂ ਜਾਰੀ ਰੱਖੀਆਂ। ਇਹਨਾਂ ਹੀ ਦਿਨਾਂ ਵਿੱਚ ਭਾਈ ਬਲਵਿੰਦਰ ਸਿੰਘ ਬਿੱਲਾ ਇਲਾਕੇ ਦੀ ਸੰਗਤ ਸਮੇਤ ਇੱਕ ਲੁਟੇਰੇ, ਜਿਸ ਨੇ ਸੰਤਾਂ ਦਾ ਨਾਂ ਵਰਤ ਕੇ ਕਿਸੇ ਜ਼ਿਮੀਂਦਾਰ ਤੋਂ ਪੈਸੇ ਮੰਗੇ ਸਨ, ਉਸ ਨੂੰ ਨਾਲ ਲੈ ਕੇ ਸੰਤਾਂ ਦੇ ਕੋਲ ਪਹੁੰਚੇ। ਇਹ ਇੱਕ ਜੂਨ ਉੱਨੀ ਸੌ ਚੁਰਾਸੀ ਦਾ ਦਿਨ ਸੀ। ਭਾਈ ਹਰਮਿੰਦਰ ਸਿੰਘ ਸੰਧੂ ਨੇ ਉਕਤ ਲੁਟੇਰੇ ਨੂੰ ਫਿਟਕਾਰ ਪਾਈ ਅਤੇ ਭਾਈ ਬਲਵਿੰਦਰ ਸਿੰਘ ਨੂੰ ਕਿਹਾ, ਬਲਵਿੰਦਰ ਸਿੰਘ, ਅੱਜ ਦਰਬਾਰ ਸਾਹਿਬ 'ਤੇ ਹਮਲਾ ਹੋ ਜਾਣਾ, ਇੱਥੇ ਨਾ ਖਲੋਵੋ, ਆਪੋ ਆਪਣੀ ਥਾਂ ਸੰਭਾਲ ਲਓ। ਭਾਈ ਬਲਵਿੰਦਰ ਸਿੰਘ ਬਿੱਲਾ ਨੇ ਆਪਣੇ ਜਥੇਬੰਦੀ ਦੇ ਜਨਰਲ ਸਕੱਤਰ ਦੇ ਇਸ ਹੁਕਮ ਨੂੰ ਮੰਨਿਆ ਤੇ ਤੁਰੰਤ ਹੀ ਹੋਰ ਸਾਥੀ ਸਿੰਘਾਂ ਸਮੇਤ ਕੋਈ ਮੋਰਚਾ ਸੰਭਾਲਣ ਲਈ ਕਾਰਜਸ਼ੀਲ ਹੋ ਗਏ। ਪਰ ਇਸ ਤੋਂ ਪਹਿਲਾਂ ਹੀ ਦਰਬਾਰ ਸਾਹਿਬ ਨੂੰ ਚਾਰ ਚੁਫੇਰੇ ਘੇਰਾ ਕੱਸ ਚੁੱਕੀ ਸੀ ਆਰ ਪੀ ਨੇ ਇੱਕਦਮ ਅੰਨ੍ਹੇਵਾਹ ਫਾਇਰਿੰਗ ਆਰੰਭ ਕਰ ਦਿੱਤੀ। ਇਸ ਫਾਇਰਿੰਗ ਵਿੱਚ ਇੱਕ ਮੋਰਚੇ 'ਤੇ ਪੋਜੀਸ਼ਨ ਸੰਭਾਲਣ ਦਾ ਯਤਨ ਕਰ ਰਹੇ ਭਾਈ ਬਲਵਿੰਦਰ ਸਿੰਘ ਬਿੱਲਾ ਦੀ ਹਿੱਕ ਵਿੱਚ ਹੇਠ ਉੱਤੇ ਕਈ ਗੋਲੀਆਂ ਆਣ ਵੱਜੀਆਂ ਤੇ ਉਹ ਮੌਕੇ 'ਤੇ ਹੀ ਸ਼ਹਾਦਤ ਦਾ ਜਾਮ ਪੀ ਗਏ। ਐਨੇ ਇਸੇ ਸਮੇਂ ਚਮਿਆਰੀ ਪਿੰਡ ਦੇ ਆਪਣੇ ਘਰ 'ਚ ਬੈਠੀ ਭਾਈ ਬਲਵਿੰਦਰ ਸਿੰਘ ਬਿੱਲਾ ਦੀ ਮਾਤਾ ਦੀਆਂ ਆਂਦਰਾਂ ਖਿੱਚ ਪਈ ਅਤੇ ਉਸ ਦਾ ਧਿਆਨ ਆਪਣੇ ਪੁੱਤ ਵੱਲ ਗਿਆ। ਉਸ ਨੇ ਆਪਣੀਆਂ ਧੀਆਂ ਨੂੰ ਕਿਹਾ, ਮੈਨੂੰ ਲੱਗਦਾ ਤੁਹਾਡਾ ਵੀਰ ਵਾਪਸ ਨਹੀਂ ਆਉਣਾ। ਮਾਤਾ ਦੀਆਂ ਧੀਆਂ ਕਹਿਣ ਲੱਗੀਆਂ, ਬੀਬੀ ਤੂੰ ਕਿਹੜੇ ਕੁਲਹਿਣੀ ਜ਼ਬਾਨ ਬੋਲਣ ਡਈ ਐ, ਉਹਨੇ ਸ਼ਾਮ ਤੱਕ ਆ ਜਾਣਾ। ਇਸੇ ਸਮੇਂ ਸ੍ਰੀ ਦਰਬਾਰ ਸਾਹਿਬ ਤੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਹਦਾਇਤ 'ਤੇ ਕੁਝ ਸਿੰਘ ਚਮਿਆਰੀ ਪਿੰਡ ਦੀ ਉੱਥੇ ਪਹੁੰਚੀ ਸੰਗਤ ਤੋਂ ਪਿੰਡ ਦਾ ਇੱਕ ਫੋਨ ਨੰਬਰ ਲੈ ਕੇ ਉਸ 'ਤੇ ਭਾਈ ਬਲਵਿੰਦਰ ਸਿੰਘ ਦੀ ਸ਼ਹੀਦੀ ਦੀ ਖਬਰ ਉਸ ਦੇ ਘਰ ਪਹੁੰਚਾਉਣ ਲਈ ਕਹਿ ਰਹੇ ਸਨ। ਸਿੰਘ ਸੰਤਾਂ ਦੀ ਹਦਾਇਤ 'ਤੇ ਵਾਰ-ਵਾਰ ਫੋਨ ਮਿਲਾ ਰਹੇ ਸਨ, ਪਰ ਇਹ ਖਬਰ ਸ਼ਾਮ ਤੱਕ ਹੀ ਭਾਈ ਬਲਵਿੰਦਰ ਸਿੰਘ ਦੇ ਮਾਪਿਆਂ ਨੂੰ ਮਿਲ ਸਕੀ। ਸੁਨੇਹੇ ਵਿੱਚ ਪਰਿਵਾਰ ਨੂੰ ਸਿਵਲ ਹਸਪਤਾਲ ਤੋਂ ਸ਼ਹੀਦ ਸਿੰਘ ਦੀ ਮ੍ਰਿਤਕ ਦੇਹ ਲੈਣ ਲਈ ਕਿਹਾ ਗਿਆ ਸੀ। ਦਰਬਾਰ ਸਾਹਿਬ 'ਤੇ ਚੱਲੀ ਗੋਲੀ ਵਿੱਚ ਭਾਈ ਬਲਵਿੰਦਰ ਸਿੰਘ ਦੀ ਸ਼ਹਾਦਤ ਦੀ ਖਬਰ ਫੈਲਦੇ ਹੀ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਵਰਕਰਾਂ ਨੇ ਆਪ ਦੀ ਮ੍ਰਿਤਕ ਦੇਹ ਇੱਕ ਜਲੂਸ ਦੀ ਸ਼ਕਲ ਵਿੱਚ ਹਸਪਤਾਲ ਤੋਂ ਪਿੰਡ ਤੱਕ ਲਿਆਉਣ ਲਈ ਤਿਆਰੀ ਆਰੰਭ ਕਰ ਦਿੱਤੀਆਂ, ਪਰ ਸਰਕਾਰ ਵੱਲੋਂ ਅੰਮ੍ਰਿਤਸਰ ਵਿੱਚ ਕਰਫਿਊ ਲਾ ਦਿੱਤਾ ਗਿਆ ਸੀ। ਕਰਫਿਊ ਦੌਰਾਨ ਪਹਿਲਾਂ ਤਾਂ ਲਾਸ਼ਾਂ ਵਾਰਸਾਂ ਨੂੰ ਸੌਂਪਣ ਤੋਂ ਹੀ ਨਾਂਹ ਕਰ ਦਿੱਤੀ ਗਈ, ਪਰ ਫਿਰ ਸੰਗਤ ਦੇ ਰੋਸ ਨੂੰ ਵੇਖਦਿਆਂ ਲਾਸ਼ਾਂ ਪਰਿਵਾਰ ਨੂੰ ਸੌਂਪ ਦਿੱਤੀਆਂ ਗਈਆਂ। ਤਾਂ ਇਹ ਸੀ ਭਾਈ ਬਲਵਿੰਦਰ ਸਿੰਘ ਬਿੱਲਾ ਜੀ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।